ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਨਮਸਤੇ, ਆਦਾਬ, ਸਲਾਮ, ਸਵਾਗਤ ਆ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਦੋਸਤੋ, ਅੱਜ ਦਾ ਵਲੌਗ ਆਪਣਾ ਹੈਗਾ ਜੀ ਬਿਆਸ, ਜੋ ਕਿ ਇੱਕ ਤਾਂ ਮੈਂ ਰੇਲਵੇ ਸਟੇਸ਼ਨ ਦੀ ਮਾਰਕੀਟ ਵਿਖਾਊਂਗਾ ਤੁਹਾਨੂੰ, ਫਾਸਟ ਫੂਡ ਦੀਆਂ ਦੁਕਾਨਾਂ ਜੋ ਕਿ ਸਾਡੇ ਇੱਥੇ ਕਾਫੀ ਜ਼ਿਆਦਾ ਫੇਮਸ ਆ, ਤੇ ਇੱਕ ਬਿਆਸ ਦਰਿਆ ਦੀ ਤੁਹਾਨੂੰ ਮੈਂ ਅਪਡੇਟ ਦਿੰਦਾ ਜੀ, ਕਹਿੰਦੇ ਕਾਫੀ ਜ਼ਿਆਦਾ ਪਾਣੀ ਆਇਆ। ਤੇ ਵੀਡੀਓ ਨੂੰ ਕਰ ਦਿਓ ਜਲਦੀ ਜਲਦੀ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਬਹੁਤ ਘੈਂਟ ਘੈਂਟ ਵੀਡੀਓ ਇਸੇ ਚੈਨਲ ਤੇ ਆਇਆ ਕਰਦੀਆਂ ਹਨ। ਤੇ ਆਜੋ ਆਪਾਂ ਫਿਰ ਜਾਂਦੇ ਹਾਂ ਜੀ ਬਿਆਸ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ ਜੀ। ਆਜੋ ਫਿਰ ਜੀ। ਸਾਰਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਜੀ, ਆਪਾਂ ਹੈਗੇ ਜੀ ਬਾਬਾ ਬਕਾਲਾ ਬਾਈਪਾਸ, ਜਿਹੜਾ ਕਿ ਨਵਾਂ ਰੋਡ ਬਣਨ ਡਿਆ ਹੈਗਾ, ਪੁਲ ਵਗੈਰਾ ਬਣਨ ਡਏ ਅਜੇ। ਤੇ ਆਪਾਂ ਇੱਧਰੋਂ ਇੱਧਰਲੀ ਸਾਈਡ ਨੂੰ ਹੋਣਾ ਗਲਾ ਲੰਘ ਕੇ, ਇਹ ਸਿੱਧਾ ਰੋਡ ਚੱਲ ਜਾਣਾ ਜੀ ਦੋਲੋ ਨੰਗਲ ਤੇ ਜੱਲੂਵਾਲ ਨੂੰ, ਤੇ ਆਪਾਂ ਜਾਣਾ ਜੀ ਐ ਨੂੰ, ਤੇ ਸਿੱਧਾ ਹੀ ਬਿਆਸ ਨਿਕਲ ਜਾਣਾ ਜੀ ਆਪਣਾ ਇਹ ਰਸਤਾ। ਤੇ ਮੈਂ ਤੁਹਾਨੂੰ ਪਿਛਲੀ ਵੀਡੀਓ ਵੀ ਦੱਸਿਆ ਜੀ ਕਿ ਉਹ ਜਿਹੜੀ ਸਾਹਮਣੇ ਕੋਠੀ ਹੈ ਜੀ, ਇਹ ਆ ਜਿਹੜੇ ਪੰਜਾਬੀ ਸਿੰਗਰ ਪ੍ਰੇਮ ਢਿੱਲੋਂ, ਜਿਹੜਾ ਕਿ ਦੋਲੋ ਨੰਗਲ ਦਾ ਹੈਗਾ, ਸ਼ਹਿਰ ਬਾਬਾ ਬਕਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਤੇ ਆਪਾਂ ਹੁਣ ਚੱਲੇ ਅੱਗੇ ਨੂੰ। ਤੇ ਫਾਈਨਲੀ ਦੋਸਤੋ, 10 ਮਿੰਟ ਬਾਅਦ ਮੈਂ ਪਹੁੰਚ ਗਿਆ ਬਿਆਸ। ਇਹ ਵਾਲਾ ਰਸਤਾ ਸਿੱਧਾ ਡੇਰੇ ਨੂੰ ਤੇ ਰੇਲਵੇ ਸਟੇਸ਼ਨ ਨੂੰ ਚੱਲ ਜਾਂਦਾ, ਤੇ ਇਹ ਵਾਲਾ ਰਸਤਾ ਸਿੱਧਾ ਹਾਈਵੇ ਰੋਡ ਤੇ ਚੱਲ ਜਾਣਾ ਜੀ ਆਪਣਾ ਜਲੰਧਰ ਰੋਡ ਦੇ ਉੱਪਰ। ਤੇ ਇਹ ਵੀ ਰੋਡ ਆਪਣਾ ਜੇ ਕਹੀਏ ਤੇ ਮੇਨ ਮਾਰਕੀਟ ਤੇ ਚੱਲ ਜਾਂਦਾ ਹੈਗਾ। ਤੇ ਆਪਾਂ ਜਾਂਦੇ ਜਾਂਦੇ ਆ ਜੀ। ਆਪਾਂ ਐਨੂੰ ਉੱਪਰ ਨੂੰ ਜਾਂਦੇ ਆ, ਆਪਾਂ ਸ਼ਾਰਟਕਟ ਮਾਰਦੇ ਆ ਜੀ ਥੋੜ੍ਹਾ ਜਿਹਾ ਰੇਲਵੇ ਸਟੇਸ਼ਨ ਤੇ ਜਾਣ ਨੂੰ ਤੇ ਮਾਰਕੀਟ ਜਾਣ ਨੂੰ। ਜੇ ਆਪਾਂ ਦੀ ਬਾਹਰ ਬਾਹਰ ਨੂੰ ਜਾਵਾਂਗੇ ਤੇ ਕਾਫੀ ਜ਼ਿਆਦਾ ਰਸ਼ ਮਿਲੂਗਾ ਤੁਹਾਨੂੰ ਜੀ ਉੱਥੇ। ਆਪਾਂ ਇੱਥੋਂ ਐਨੂੰ ਹੋ ਜਾਣਾ ਜੀ। ਲਓ ਜੀ, ਤੇ ਸਿੱਧਾ ਰਸਤਾ ਆਪਾਂ ਰੇਲਵੇ ਸਟੇਸ਼ਨ ਨੂੰ ਚੱਲ ਜਾਣਾ। ਤੇ ਮੈਂ ਦੋਸਤੋ ਆ ਗਿਆ ਹੁਣ ਰੇਲਵੇ ਸਟੇਸ਼ਨ ਦੇ ਉੱਪਰ। ਤੇ ਮੈਂ ਤੁਹਾਨੂੰ ਰੇਲਵੇ ਸਟੇਸ਼ਨ ਇੱਥੋਂ ਦੂਰੋਂ ਦਿਖਾਉਣਾ। ਉਹ ਗੱਡੀ ਲੱਗੀ ਹੈਗੀ ਆ ਜੀ, ਇਹ ਚੰਡੀਗੜ੍ਹ ਵਾਲੀ ਗੱਡੀ ਹੈ ਜੀ, ਚੰਡੀਗੜ੍ਹ ਅੰਮ੍ਰਿਤਸਰ ਵਾਲੀ ਗੱਡੀ ਲੱਗੀ ਹੈਗੀ ਆ ਸਾਹਮਣੇ ਤੁਸੀਂ ਦੇਖ। ਤੇ ਬਿਆਸ ਸਟੇਸ਼ਨ ਦੀ ਵਿਊ ਵੇਖ ਸਕਦੇ ਹੋ। ਇੱਧਰ ਵਾਲੀ ਲਾਈਨ ਚੱਲ ਜਾਂਦੀ ਜੀ ਅੰਮ੍ਰਿਤਸਰ ਨੂੰ, ਤੇ ਇੱਧਰ ਵਾਲੀ ਲਾਈਨ ਚੰਡੀਗੜ੍ਹ, ਜਲੰਧਰ, ਲੁਧਿਆਣੇ ਨੂੰ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਬਿਆਸ ਸਟੇਸ਼ਨ ਦੀ ਰੌਣਕ। ਗੱਲ ਕੀਤੀ ਜਾਵੇ ਰੇਲਵੇ ਸਟੇਸ਼ਨ ਦੀ ਜੀ, ਪੂਰੀ ਜਿਹਨੂੰ ਕਹਿ ਦਈਏ ਜੀ ਆਪਣੇ ਕੋਲ ਸੁਵਿਧਾ ਹੈਗੀ ਆ, ਲਿਫਟ ਰਾਹੀਂ ਵੀ ਜਾ ਸਕਦੇ ਤੁਸੀਂ ਥੱਲੇ, ਤੇ ਇੱਕ ਲਿਫਟ ਵਾਲੀ ਜਿਹੜੀ ਸੀੜ੍ਹੀ ਹੁੰਦੀ ਉਹ ਵੀ ਹੈਗੀ ਆ, ਤੇ ਆਪਾਂ ਸੀੜ੍ਹੀਆਂ ਰਾਹੀਂ ਵੀ ਥੱਲੇ ਜਾ ਸਕਦੇ ਹਾਂ ਜੀ। ਮੋਦੀ ਸਰਕਾਰ ਨੇ ਜਿਹੜੀ ਟ੍ਰੇਨ ਚਲਾਈ ਹੈ ਜੀ ਕਟਰਾ ਤੋਂ ਅੰਮ੍ਰਿਤਸਰ ਵੰਦੇ ਭਾਰਤ, ਤੇ ਆਪਣੇ ਬਿਆਸ ਵੀ ਰੇਲਵੇ ਸਟੇਸ਼ਨ ਤੇ ਸਟਾਪ ਹੈਗਾ ਇੱਥੇ। ਤਾਂ ਦੋਸਤੋ, ਇਸ ਟਾਈਮ ਮੈਂ ਆ ਗਿਆ ਜੀ ਬਿਆਸ ਦੇ ਟਿਕਟ ਘਰ ਦੇ ਉੱਪਰ, ਤੇ ਉਹ ਪਿੱਛੇ ਮੇਰੇ ਟਿਕਟ ਘਰ ਆ ਜੀ, ਤੁਸੀਂ ਦੇਖ ਸਕਦੇ ਹੋ।
ਬਿਆਸ ਦਾ। ਤੇ ਆਲੇ ਦੁਆਲੇ ਦਾ ਵੀ ਵਿਊ ਚੈੱਕ ਕਰ ਸਕਦੇ ਹੋ ਜੀ। ਇੱਧਰ ਗੱਡੀ ਕਾਰ ਪਾਰਕਿੰਗ ਆ ਜਾਣੀ ਹੈ ਜੀ, ਉਹ ਸਾਹਮਣੇ ਬਾਈਕ ਪਾਰਕਿੰਗ ਤੇ ਉਧਰਲੀ ਸਾਈਡ ਜੀ ਬੱਸਾਂ ਮਿਲਣਗੀਆਂ ਤੁਹਾਨੂੰ ਜੀ, ਜਦੋਂ ਡੇਰੇ ਜਾਣਾ ਤੁਸੀਂ ਆਪਣੇ। ਤੁਸੀਂ ਜਦੋਂ ਸਟੇਸ਼ਨ ਤੇ ਉਤਰੋਗੇ ਤੇ ਇੱਧਰ ਕੁਝ ਕੁ ਦੂਰੀ ਤੇ ਤੁਸੀਂ ਜਾਓਗੇ ਤੇ ਤੁਹਾਨੂੰ ਡੇਰੇ ਦੇ ਆਟੋ ਵਗੈਰਾ, ਬੱਸ ਵਗੈਰਾ ਮਿਲ ਜੂਗੀ ਤੇ ਜੋ ਕਿ ਤੁਹਾਨੂੰ ਸਿੱਧੀ ਡੇਰੇ ਅੰਦਰ ਲੈ ਜੂਗੀ। ਤੇ ਇੱਧਰ ਆ ਜੀ ਟਿਕਟ ਘਰ ਬਿਆਸ ਤੇ ਉੱਧਰ ਆ ਜੀ ਪੁੱਛ ਗਿੱਛ, ਤੁਸੀਂ ਟ੍ਰੇਨ ਦਾ ਨਾਮ, ਟ੍ਰੇਨ ਦਾ ਟਾਈਮ ਪੁੱਛ ਸਕਦੇ ਹੋ ਜੀ।
ਅੰਮ੍ਰਿਤਸਰ ਸੇ ਬਿਲਾਸਪੁਰ, ਵਾਰਾਣਸੀ, ਲੁਧਿਆਣਾ, ਅੰਬਾਲਾ।
ਤੋ ਹਾਂਜੀ ਦੋਸਤੋ, ਰੇਲਵੇ ਸਟੇਸ਼ਨ ਤੋਂ ਬਾਹਰ ਆਉਣ ਤੋਂ ਬਾਅਦ ਮੈਂ ਚੱਲਿਆ ਜੀ ਹੁਣ ਮੇਨ ਬਾਜ਼ਾਰ ਦੇ ਵਿੱਚ। ਤੇ ਮੇਨ ਬਾਜ਼ਾਰ ਦੀ ਤੁਹਾਨੂੰ ਮੈਂ ਰੌਣਕ ਵਿਖਾਉਂਦਾ। ਅੱਜ ਰਸ਼ ਇੰਨਾ ਜ਼ਿਆਦਾ ਨਹੀਂ ਹੈਗਾ, ਕਿਉਂਕਿ ਸੰਡੇ ਵਾਲੇ ਦਿਨ ਕਾਫੀ ਜ਼ਿਆਦਾ ਇੱਥੇ ਰਸ਼ ਹੁੰਦਾ ਤੇ ਅੱਜ ਇੰਨਾ ਨਹੀਂ ਹੈਗਾ। ਤੇ ਮੈਂ ਤੁਹਾਨੂੰ ਲੈ ਕੇ ਚੱਲਿਆ ਜੀ ਹੁਣ ਮੇਨ ਮਾਰਕੀਟ ਵੱਲ। ਗੱਲ ਕੀਤੀ ਜਾਵੇ ਬਿਆਸ ਮਾਰਕੀਟ ਦੇ ਵਿੱਚ ਵੀ ਕਾਫੀ ਜ਼ਿਆਦਾ ਸ਼ਾਪਸ ਆ ਜੀ। ਜੇ ਫੁੱਟਵੇਅਰ ਦੀ ਗੱਲ ਕੀਤੀ ਜਾਵੇ, ਉਹ ਵੀ ਸਾਡੇ ਇੱਥੇ ਬਹੁਤ ਸੋਹਣੀਆਂ ਸੋਹਣੀਆਂ ਦੁਕਾਨਾਂ। ਤੇ ਕੱਪੜੇ ਦੀ ਗੱਲ ਕੀਤੀ ਜਾਵੇ, ਕੱਪੜੇ ਦੀਆਂ ਵੀ ਕਾਫੀ ਦੁਕਾਨਾਂ ਜੀ। ਸੋ ਅੱਗੇ ਦੁਕਾਨਾਂ ਹੁਣ ਆ ਗਈਆਂ ਜੀ ਫਾਸਟ ਫੂਡ ਦੀਆਂ, ਤੇ ਆਪਾਂ ਖਾਂਦੇ ਹਾਂ ਜੀ ਬਰਗਰ, ਜਿਹਨਾਂ ਦਾ ਕਾਫੀ ਜ਼ਿਆਦਾ ਫੇਮਸ ਆ, ਰੇਟ ਉੱਪਰ ਲੱਗੇ ਹੈਗੇ ਆ। ਤੇ ਆਹ ਬਾਈ ਕੋਲ ਖਾਂਦੇ ਆ ਜੀ ਬਰਗਰ, ਆਪਾਂ ਇਹਦੇ ਕੋਲ ਹੀ ਖਾਂਦੇ ਹੁੰਦੇ ਹਾਂ ਜਦੋਂ ਆਈਦਾ। ਆਪਾਂ ਬਰਗਰ ਦੀ ਗੱਲ ਕਰੀਏ, ਬਰਗਰ ਹੈਗਾ ਜੀ ਘੈਂਟ, ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗੀ। ਦੋਸਤੋ, ਮਾਰਕੀਟ ਨਿਕਲਣ ਤੋਂ ਬਾਅਦ ਜਿਹੜਾ ਤੁਸੀਂ ਸਾਹਮਣੇ ਗਲਾ ਵੇਖਣ ਡਏ ਹੋ ਜੀ, ਉਸ ਤੇ ਪਰਲੀ ਸਾਈਡ ਹੈਗਾ ਜੀ ਬਿਆਸ ਵਾਲਿਆਂ ਦਾ ਹੋਸਪਿਟਲ, ਜੋ ਕਿ ਬਿਲਕੁਲ ਜਿੱਥੇ ਮੁਫਤ ਇਲਾਜ ਹੁੰਦਾ। ਤੇ ਇਹ ਆ ਜੀ ਬਿਆਸ ਦਾ ਬੱਸ ਸਟੈਂਡ ਤੇ ਇਹ ਆ ਜੀ ਬਿਆਸ ਦੀ ਮੇਨ ਮਾਰਕੀਟ। ਤੁਸੀਂ ਦੇਖ ਸਕਦੇ ਹੋ ਜੀ, ਬਿਆਸ ਦੀ ਮੇਨ ਮਾਰਕੀਟ ਹੈਗੀ ਛੋਟੀ ਜਿਹੀ ਆ, ਪਰ ਬੜੀ ਸੋਹਣੀ ਮਾਰਕੀਟ ਬਣੀ ਹੈਗੀ ਜੀ ਸਾਡੇ ਇੱਥੇ। ਫਲਾਂ ਦੀਆਂ, ਸਬਜ਼ੀ ਦੀਆਂ ਕਾਫੀ ਸਾਰੀਆਂ ਦੁਕਾਨਾਂ ਹੈ ਜੀ ਇੱਥੇ। ਇਹ ਸਿੱਧਾ ਰਸਤਾ ਜੀ ਰੇਲਵੇ ਸਟੇਸ਼ਨ ਨੂੰ ਚੱਲ ਜਾਂਦਾ ਹੈਗਾ। ਤੇ ਦੋਸਤੋ, ਮੇਨ ਮਾਰਕੀਟ ਤੋਂ ਮੈਂ ਆ ਗਿਆ ਬਾਹਰ ਤੇ ਹੁਣ ਮੈਂ ਚੱਲਿਆ ਜੀ ਆਪਣੀ ਜਿੱਥੇ ਬਾਈਕ ਲੱਗੀ ਉੱਥੇ, ਤੇ ਫਿਰ ਚੱਲੇ ਆਂ ਜੀ ਆਪਾਂ ਦਰਿਆ ਵਾਲੀ ਸਾਈਡ ਨੂੰ। ਤੇ ਆਹ ਲੱਗਾ ਜੀ ਆਪਣਾ ਇੱਥੇ ਮੋਟਰਸਾਈਕਲ। ਮੈਂ ਪਾਰਕਿੰਗ 'ਚ ਨਹੀਂ ਲਾਇਆ, ਇੱਥੇ ਲਾ ਗਿਆ, ਪਰ ਥੱਲਲਾ ਲੌਕ ਜ਼ਰੂਰ ਲਾ ਕੇ ਜਾਇਆ ਕਰੋ ਜੀ, ਜੇ ਤੁਸੀਂ ਵੀ ਲਾ ਕੇ ਜਾਂਦੇ ਮੇਰੇ ਵਾਂਗੂ ਜਿੱਥੇ ਮੋਟਰਸਾਈਕਲ।
ਮਾਰਕੀਟ ਨਿਕਲਣ ਤੋਂ ਬਾਅਦ ਜੀ ਆਪਾਂ ਇੱਧਰਲੀ ਸਾਈਡ ਨੂੰ ਹੋਣਾ, ਜੋ ਕਿ ਜਲੰਧਰ ਹਾਈਵੇ ਰੋਡ ਤੇ ਪੈ ਜਾਣਾ। ਤੇ ਇਸ ਤੋਂ ਅੱਗੇ ਬਿਆਸ ਦਰਿਆ ਕੁਝ ਅੱਧਾ ਕੁ ਕਿਲੋਮੀਟਰ ਦੂਰ ਹੋਣਾ। ਤੇ ਆ ਜਾਓ। ਤੇ ਦੋਸਤੋ, ਆਪਾਂ ਦਰਿਆ ਨੂੰ ਜਾਂਦੇ ਹਾਂ ਜਦੋਂ, ਰਾਸਤੇ ਦੇ ਵਿੱਚ ਜੀ ਇੱਕ ਆਹ ਵਾਲਾ ਜਿਹੜਾ ਰੋਡ ਆਉਂਦਾ, ਸਿੱਧਾ ਡੇਰੇ ਬਿਆਸ ਨੂੰ ਚੱਲ ਜਾਂਦਾ ਹੈਗਾ। ਤੇ ਇੱਧਰ ਬੜੀਆਂ ਸੋਹਣੀਆਂ ਸੋਹਣੀਆਂ ਪਾਰਕਾਂ ਬਣੀਆਂ ਹੈਗੀਆਂ ਜੀ, ਆਹ ਤੁਸੀਂ ਦੇਖ ਸਕਦੇ ਹੋ ਸੈਰ ਕਰਨ। ਆਹ ਪਾਰਕ ਹੈਗੇ ਜੀ ਇੱਧਰ, ਇਹ ਵੀ ਗਰਾਊਂਡ ਪਾਰਕ ਹੀ ਆ ਜੀ। ਤੇ ਆਪਾਂ ਸਿੱਧਾ ਚੱਲੇ ਦਰਿਆ ਵਾਲੀ ਸਾਈਡ ਨੂੰ। ਆਹ ਜਿਹੜਾ ਤੁਸੀਂ ਛੋਟਾ ਜਿਹਾ ਘਰ ਦੇਖਣ ਡਏ ਜੀ, ਇਹ ਨਾ ਆਰਮੀ ਵਾਲਿਆਂ ਨੇ ਬਣਾਇਆ ਸੀ ਜੀ, ਜਦੋਂ ਕੋਈ ਜੰਗ ਜੁੰਗ ਲੱਗਦੀ ਸੀ ਇਹਨਾਂ ਦੀ, ਤੇ ਇੱਥੇ ਰੁਕਦੀ ਹੁੰਦੀ ਸੀ ਆਰਮੀ। ਇਹ ਵੀ ਰਸਤਾ ਸਿੱਧਾ ਡੇਰੇ ਨੂੰ ਚੱਲ ਜਾਂਦਾ ਹੈਗਾ ਜੀ। ਸਾਡੇ ਬਿਆਸ ਦਾ ਵਿਊ ਦੇਖ ਲਓ ਜੀ, ਕਿੰਨਾ ਘੈਂਟ ਆ ਜੀ, ਹਰਿਆਲੀ ਹਰਿਆਲੀ। ਆਪਾਂ ਹੁਣ ਇੱਧਰਲੀ ਸਾਈਡ ਨੂੰ ਹੋਣਾ ਜੀ, ਰੋਂਗ ਸਾਈਡ ਨੂੰ ਹੋਣਾ, ਕਿਉਂਕਿ ਅੱਗੇ ਪੁਲਿਸ ਵਗੈਰਾ ਹੈਗੀ ਆ ਤੇ ਨਾਕਾ ਨੂਕਾ ਲੱਗਾ ਹੁੰਦਾ ਹੈਗਾ। ਤੇ ਵੈਸੇ ਸਾਰਾ ਕੁਝ ਹੀ ਆਪਣੇ ਕੋਲ, ਪਰ ਫਿਰ ਵੀ ਡਰ ਲੱਗਦਾ। ਇੱਥੋਂ ਅੰਮ੍ਰਿਤਸਰ ਹੈਗਾ ਜੀ ਮੀਟਰ ਅਟਾਰੀ 80 ਤੇ ਬਿਆਸ ਇੱਥੇ ਹੀ ਆ ਜੀ ਲੋਕਲ। ਤੇ ਆਪਾਂ ਇੱਥੋਂ ਜਾਣਾ ਜੀ ਥੱਲੇ ਵਾਲੇ ਰਸਤੇ ਆਹ ਵਾਲੇ। ਤੇ ਦੋਸਤੋ, ਮੈਂ ਚੱਲਾਂ ਫਿਰ ਉੱਪਰੋਂ ਦੀ, ਕਿਉਂਕਿ ਇੱਥੇ ਦਰਿਆ ਚੜ੍ਹਿਆ, ਕਾਫੀ ਜ਼ਿਆਦਾ ਪਾਣੀ ਆਇਆ। ਤੁਹਾਨੂੰ ਮੈਂ ਦਿਖਾਉਣਾ ਪਾਣੀ, ਤੁਸੀਂ ਦੇਖ ਸਕਦੇ ਹੋ ਜੀ ਪਾਣੀ ਚੜ੍ਹਿਆ ਹੈਗਾ ਕਿੱਦਾਂ। ਤੇ ਇਹ ਵਾਲਾ ਰਸਤਾ ਬੰਦ ਹੈਗਾ ਜਿੱਥੇ ਉਹ ਬੰਦਾ ਖੜ੍ਹਾ ਹੈਗਾ। ਤੇ ਕਾਫੀ ਜ਼ਿਆਦਾ ਦਰਿਆ ਜਿਹੜਾ, ਆਪਾਂ ਉੱਪਰੋਂ ਦੀ ਆਉਂਦੇ ਆ ਜੀ ਹੁਣ ਦਰਿਆ ਦੇ। ਤੇ ਦੋਸਤੋ, ਜਿਵੇਂ ਕਿ ਮੈਂ ਦਰਿਆ ਦੇ ਪਹੁੰਚ ਗਿਆ ਤੇ ਕਾਫੀ ਜ਼ਿਆਦਾ ਪਾਣੀ ਸੱਚੀ ਚੜ੍ਹਿਆ ਹੈਗਾ ਜੀ। ਤੁਹਾਨੂੰ ਮੈਂ ਦਿਖਾਉਂਦਾ ਜੀ, ਬਿਆਸ ਦਰਿਆ ਦੀ ਅਪਡੇਟ ਦਿੰਦਾ, ਕਾਫੀ ਜ਼ਿਆਦਾ ਪਾਣੀ ਚੜ੍ਹਿਆ ਹੈਗਾ ਇੱਥੇ ਅੱਜ। ਤਾਂ ਹਾਂਜੀ ਦੋਸਤੋ, ਮੈਂ ਇਸ ਟਾਈਮ ਪੂਰਾ ਜੀ ਬਿਆਸ ਦਰਿਆ ਦੇ ਉੱਪਰ ਖੜ੍ਹਿਆ ਜੀ, ਖਵਾਜਾ ਪੀਰ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਜਾਣਾ ਪਾਣੀ ਦਾ ਲੈਵਲ ਉੱਪਰ ਹੋਇਆ ਜੀ, ਉਹ ਦੇਖ ਸਕਦੇ ਹੋ। ਪਿਛਲੀ ਵਾਰੀ ਮੈਂ ਜਿੱਦਣ ਆਇਆ ਸੀ ਪਿਛਲੇ ਸੰਡੇ ਨੂੰ, ਤੇ ਆਹ ਪਾਣੀ ਦੀਆਂ ਪੌੜੀਆਂ ਬਿਲਕੁਲ ਨੰਗੀਆਂ ਸੀ ਜੀ। ਅੱਜ ਤੁਸੀਂ ਦੇਖ ਸਕਦੇ ਹੋ ਜੀ ਕਿੰਨੀਆਂ ਉੱਪਰ ਤੱਕ ਪਾਣੀ ਆ ਗਿਆ ਹੈਗਾ। ਇਹ ਆ ਜੀ ਬਿਆਸ ਦਰਿਆ। ਪਾਣੀ ਦੇਖ ਲਓ ਜੀ ਕਿੰਨਾ ਤੇਜ਼ ਤੇਜ਼ ਆਉਂਦਾ ਹੈਗਾ। ਪਿਛਲੀ ਵਾਰੀ ਜੀ ਜਿੱਦਣ ਮੈਂ ਆਇਆ ਸੀ ਜੀ, ਉਦਣ ਕੁਛ 720 ਦੇ ਥੱਲੇ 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 ਪਾਣੀ ਸੀ ਜੀ। ਇਹ ਤਾਂ ਮੈਂ ਜ਼ੂਮ ਕਰਕੇ ਦਿਖਾਉਂਦਾ, 740 ਕੁਛ ਪੁਆਇੰਟ ਉੱਪਰ ਪਾਣੀ ਹੈ ਜੀ। ਤਾਂ ਦੋਸਤੋ, ਦਰਿਆ ਤੋਂ ਉੱਪਰ ਆਉਣ ਤੋਂ ਬਾਅਦ ਮੈਂ ਚੱਲਾਂ ਜੀ ਬਾਬਾ ਜੀ ਦੀ ਜਗ੍ਹਾ ਤੇ, ਖਵਾਜਾ ਪੀਰ ਦੀ ਜਗ੍ਹਾ ਜੀ। ਮੈਂ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦਾ, ਪਰ ਮੈਂ ਅੰਦਰ ਬੋਲ ਨਹੀਂ ਹੋ ਸਕਦਾ। ਤੇ ਆਜੋ ਜੀ। ਇਹ ਜੀ ਖਵਾਜਾ ਪੀਰ ਜੀ ਦੀ ਜਗ੍ਹਾ।
ਤੇ ਦੋਸਤੋ, ਦਰਸ਼ਨ ਕਰਨ ਤੋਂ ਬਾਅਦ ਮੈਂ ਆ ਗਿਆ ਜੀ ਬਾਹਰ ਦਰਗਾਹ ਤੋਂ, ਤੇ ਮੈਂ ਜਾਂਦਾ ਜੀ ਹੁਣ ਸ਼ਿਵ ਮੰਦਿਰ ਵੱਲ। ਤੇ ਇੱਕ ਤਾਂ ਮੈਂ ਤੁਹਾਨੂੰ ਉੱਥੋਂ ਦਰਿਆ ਦਾ ਥੋੜ੍ਹਾ ਜਿਹਾ ਹੋਰ ਵਿਊ ਵਿਖਾਉਣਾ, ਤੇ ਇੱਕ ਮੈਂ ਤੁਹਾਨੂੰ ਮੰਦਿਰ ਦਿਖਾਉਣਾ ਤੇ ਸ਼ਿਵ ਮੰਦਿਰ, ਤੇ ਇੱਕ ਜਿੱਥੇ ਆਪਾਂ ਹਸਤੀਆਂ ਰੋੜ੍ਹਦੇ ਆਂ ਜੀ, ਤੁਹਾਨੂੰ ਮੈਂ ਉਸ ਜਗ੍ਹਾ ਤੇ ਵੀ ਲੈ ਕੇ ਚੱਲਿਆ। ਤੇ ਮੈਂ ਤੁਹਾਨੂੰ ਇੱਕ ਲੋਕੇਸ਼ਨ ਦਿਖਾਉਣਾ ਜੀ, ਕਿੰਨੀ ਸ਼ਾਂਤ ਆ, ਨਾ ਕੋਈ ਸ਼ੋਰ ਨਾ ਕੋਈ ਸ਼ਰਾਬਾ। ਵਿਊ ਚੈੱਕ ਕਰੋ। ਆਹ ਚੈੱਕ ਕਰੋ ਜੀ ਸ਼ਿਵ ਮੰਦਿਰ ਨੂੰ ਰਸਤੇ ਵਿੱਚ ਜਾਂਦਿਆਂ। ਜੈ ਸ਼ੰਕਰ ਮਹਾਰਾਜ, ਹਰ ਹਰ ਮਹਾਦੇਵ। ਵਿਊ ਦੇਖ ਸਕਦੇ ਹੋ ਜੀ ਕਿੰਨਾ ਸੋਹਣਾ, ਹਰਿਆਲੀ ਹੀ ਹਰਿਆਲੀ ਹੋਈ ਪਈ ਹੈ ਜੀ ਇੱਥੇ, ਬਿਲਕੁਲ ਸ਼ਾਂਤ ਆ ਜੀ, ਕੁਦਰਤ ਜਿਹਨੂੰ ਕਹਿ ਦਈਏ। ਤੇ ਉਹ ਸਾਹਮਣੇ ਰਿਹਾ ਜੀ ਸ਼ਿਵ ਮੰਦਿਰ। ਤੇ ਮੈਂ ਤੁਹਾਨੂੰ ਬੈਕ ਦਾ ਵਿਊ ਜ਼ਰੂਰ ਦਿਖਾਉਂਦਾ ਜੀ। ਆਹ ਜਿਹੜਾ ਪਿੱਪਲ ਹੈਗਾ ਜੀ, ਇੱਕ ਵਾਰੀ ਦੇਖਿਓ। ਤੇ ਆਹ ਬਿਆਸ ਦਰਿਆ ਵਾ ਜੀ ਸਾਹਮਣੇ, ਤੇ ਤੁਸੀਂ ਪਾਣੀ ਦੇਖ ਸਕਦੇ ਹੋ ਕਿੰਨਾ ਚੜ੍ਹਿਆ ਹੈਗਾ ਇੱਧਰ। ਤੇ ਦੋਸਤੋ, ਆ ਰਿਹਾ ਜੀ ਸ਼ਿਵ ਮੰਦਿਰ ਬਿਆਸ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਮਹਾਦੇਵ, ਮਹਾਦੇਵ। ਇਹ ਆਪਾਂ ਜੀ ਹਸਤੀਆਂ ਰੋੜ੍ਹਦੇ ਆਂ ਜੀ ਇੱਥੇ ਜੀ। ਮੈਨੂੰ ਯਾਦ ਆ ਜਾਂਦੀ ਆਪਣੇ ਪਾਪਾ ਦੀ, ਇੱਥੇ ਮੈਂ ਆਪਣੇ ਡੈਡੀ ਦੀਆਂ ਹਸਤੀਆਂ ਰੋੜ੍ਹੀਆਂ ਸੀ ਜੀ, ਉਹ ਇਹ ਵਾਲੀ ਜਗ੍ਹਾ। ਤੇ ਪਾਣੀ ਦੇਖ ਸਕਦੇ ਹੋ ਜੀ ਕਿੰਨਾ ਤੇਜ਼ ਆ ਤੁਸੀਂ ਜੀ ਬਿਆਸ ਦਰਿਆ ਦੇ ਵਿੱਚ। ਤੋ ਹਾਂਜੀ ਦੋਸਤੋ, ਮੈਂ ਹੁਣ ਆ ਗਿਆ ਜੀ ਉੱਪਰ ਵਾਲੀ ਸਾਈਡ, ਕਿਉਂਕਿ ਮੈਂ ਹੁਣ ਚੱਲਿਆ ਵਾਪਸ। ਤੇ ਕਿਵੇਂ ਲੱਗੀ ਇਹ ਵਾਲੀ ਵੀਡੀਓ? ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਰਿਕੁਐਸਟ ਵਾਲੀ ਗੱਲ ਆ, ਛੋਟਾ ਭਰਾ ਤੁਹਾਡਾ ਬਹੁਤ ਮਿਹਨਤ ਕਰਨ ਡਿਆ ਤੇ ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਇਸ ਚੈਨਲ ਤੇ ਆਉਣੀਆਂ। ਤੇ thank you. ਨਾਲੇ 1000 ਸਬਸਕ੍ਰਾਈਬਰ ਮੇਰੇ ਹੋਣ ਵਾਲੇ ਆ ਜੀ ਕੁਝ ਕੁ ਟਾਈਮ ਤੱਕ, 890 ਦੇ ਲਾਗੇ ਛਾਗੇ ਹੋ ਗਏ ਆ ਤੇ ਕੁਝ ਕੁ ਟਾਈਮ ਤੱਕ ਆਪਣੇ 1000 ਹੋ ਜਾਣੇ ਆ। ਤੇ ਉਮੀਦ ਕਰਦਾ ਮੈਂ ਤੁਹਾਨੂੰ 1000 ਸਬਸਕ੍ਰਾਈਬਰ ਤੇ ਹੋਣਾ ਵੀਡੀਓ ਅਪਲੋਡ ਕਰਾਂ ਤੇ ਉੱਧਰ ਹੀ ਮਿਲਾਂ। ਤੇ ਜੈ ਹਿੰਦ, ਹਰ ਹਰ ਮਹਾਦੇਵ ਤੇ ਫਿਰ ਤੋਂ ਸਤਿ ਸ੍ਰੀ ਅਕਾਲ।